ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛੁ ਨਾਹੀ, ਕਛ ਆਹੇ ਨਾ ਮੋਰਾ। ਔਸ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਾਂ ਵਿਖਿਆ ਮਹਿ ਲੱਜਾ ਰਾਖੀ RAM। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਾਂ ਵਿਖਿਆ ਮਹਿ ਲੱਜਾ ਰਾਖੀ RAM। ਰਹਾਉ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ।
ਮੁਗਤ ਬੈਕੁੰਠ ਸਾਧ ਕੀ ਸੰਗਤ ਜਨ ਪਾਇਓ ਹਰ ਕਾ ਧਾਮ। ਚਰਨ ਕੰਬਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ, ਨਾਨਕ ਸਦ ਕੁਰਬਾਨ। ਚਰਨ ਕੰਬਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਾ ਵਿਖਿਆ ਮਹਿ ਲੱਜਾ ਰਾਖੀ RAM। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੰਗੈ ਮੁਕਤ ਫਲ ਪਾਵੇਂਗੇ ਭਗਵੰਤ। ਅੰਤ ਲਹੰਗੇ ਮੁਕਤ ਫਲ ਪਾਵੇਂਗੇ ਭਗਵੰਤ। ਸਵਈਆ। ਏਕਣ ਕੀ ਭੁਜ ਕਾਟ ਦਈ, ਔਰ ਏਕਣ ਕੇ ਸਿਰ ਕਾਟ ਗਿਰਾਏ। ਏਕਣ ਕੀ ਭੁਜ ਕਾਟ ਦਈ, ਔਰ ਏਕਣ ਕੇ ਸਿਰ ਕਾਟ ਗਿਰਾਏ। ਜਾਦ ਵੇਖੀਏ ਬਿਰਥੀ ਪੁਨ, ਸ੍ਰੀ ਜਦ ਬੀਰ ਕੋ ਤੀਰ ਲਗਾਏ। ਔਰ ਹਨੇ ਗਜ ਰਾਜ ਕਨੇ, ਬਰ ਬਾਜ ਬਨੇ ਹਨ ਭੂਮ ਗਿਰਾਏ। ਜੋਗਣ ਭੂਤ ਪਿਸਾਚ ਸਿਰ ਗਾਲਣ, ਸ਼ਰੌਣਤ ਸਾਗਰ ਮਾਂਝ ਅਨਾਏ। ਔਰ ਹਨੇ ਗਜ ਰਾਜ ਕਨੇ ਬਨੇ ਹਨ ਭੂਮ ਗਿਰਾਏ। ਜੋਗਣ ਭੂਤ ਪਿਸਾਚ।
ਸਿਰ ਗਾਰਨ ਸਰੌਨਤ ਸਾਗਰ ਮਾਂਝ ਅਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।